ਤੂੰ ਤੁਰਿਆ ਨੀ ਗਾ, ਗਿਆਰਾਂ ਵੱਜ ਗਏ।
ਹਾਂ, ਜਾਨਾ।
ਜਾਵੇਂਗਾ ਕਦੋਂ? ਰਾਤ ਨੂੰ ਹਨੇਰਾ ਕੀਤਾ ਤਾਂ ਦੇਖੀ ਫਿਰ ਛਿੱਤਰ ਕਿਵੇਂ ਫਿਰਦੇ ਤੇਰੇ ਤੇ।
ਚਲੋ ਤੇ ਯਾਰ ਕੱਪੜੇ ਕੁੱਪੜੇ ਪਾਓ, ਚੱਲ ਗਏ।
ਮੈਂ ਹੁੰਦੀ ਆ ਤਿਆਰ, ਮੈਂ ਸੂਟ ਬਣਦਾ।
ਚੱਲ ਕੋਈ ਨਾ, ਰੋ ਨਾ। ਅੱਜ ਰਹਿਣਾ ਤਾਂ ਕਈ ਸਾਲਾਂ ਬਾਅਦੋਂ।
ਤੇ ਤੂੰ ਤੁਰਿਆ ਨੀ ਗਾ, ਗਿਆਰਾਂ ਵੱਜ ਗਏ।
ਹਾਂ, ਜਾਨਾ।
ਜਾਵੇਂਗਾ ਕਦੋਂ? ਰਾਤ ਨੂੰ ਹਨੇਰਾ ਕੀਤਾ ਤਾਂ ਦੇਖੀ ਫਿਰ ਛਿੱਤਰ ਕਿਵੇਂ ਫਿਰਦੇ ਤੇਰੇ ਤੇ।
ਜਾਨਾ ਬਸ, ਤਿਆਰ ਆ ਮੈਂ।
ਜਾਣਾ ਕੀ ਆ? ਮੈਂ ਚਾਰ ਵਜੇ ਨੂੰ ਕਹਿ ਇੱਥੇ ਹੋਵੇਂ ਬਸ ਘਰੇ।
ਕਿੱਥੇ? ਇੱਥੇ ਕਿੱਥੇ? ਤਾਂ ਲੁਧਿਆਣੇ ਜਾਣਾ।
ਕਿਉਂ, ਲੁਧਿਆਣੇ ਕੀ ਲੈਣ ਜਾਣਾ?
ਉਹ ਬਾਲ ਬੂਲ ਕਰਾਉਣੇ ਉਹਨੇ ਅਜੇ, ਹੁਣ ਵਿਆਹ ਨਹੀਂ ਆਉਂਦੇ ਗਾਹਾਂ।
ਆ ਫਿਰ ਤਾਂ ਰਾਤ, ਫਿਰ ਤਾਂ ਹਨੇਰਾ ਕਰੇਗਾ, ਦਿਨ ਛਪਾਵੇਂਗਾ, ਫਿਰ ਛਿੱਤਰ ਵੀ ਪੈਣਗੇ, ਇਹ ਵੀ ਯਾਦ ਕਰ ਲਈ।
ਹਾਂ,
ਆ ਪੰਜ ਵਜੇ ਤੋਂ ਪਹਿਲਾਂ ਚਾਹੀਦਾ ਘਰੇ ਬਸ।
ਪੰਜ ਵਜੇ ਤੋਂ ਨਹੀਂ ਪਹਿਲਾਂ ਅੱਠ ਵੱਜਣਗੇ।
ਹਾਂ, ਆ ਅੱਠ ਉੱਠ ਨਹੀਂ ਵੱਜਣੇ ਦੇਣੇਗੇ। ਕਮਾਲ ਸੀ ਜਿਹੜਾ ਆਨੰਦ ਲੈਣ ਉੱਠ ਕੇ ਚਾਰ ਵਜੇ ਉੱਠ ਕੇ ਦੋ ਵਜੇ ਮੇਰੇ ਨਾਲ ਪੈ ਕੇ ਤਿੰਨ ਵਜੇ ਉਠਾ ਕੇ ਤੇ ਨਹਾਈ ਧੋਈ ਕਰ ਦਿਓ।
ਹੈ ਹੋਰ
ਵਧੀਆ ਸੀ। ਹੁਣ ਉਹੀ ਹੁਣ ਉਹੀ ਬਸ ਕਹੀ ਉਹੀ ਕੁਹਾੜਾ।
ਹੁਣ
ਹੁਣ ਤਾਂ ਬਿਊਟੀ ਪਾਰਲਰ ਵੀ ਬੰਦ ਕਰ ਦੇਣਾ ਅੱਜ, ਖਬਰਾਂ ਦੱਸਤਾ।
ਕਿਉਂ ਵਧ ਗਿਆ ਬੁੜੀਆਂ ਉਹਦਾ ਫਿਰ ਖਰਚਾ ਬਚੂ
ਹਾਂ, ਕਹਿੰਦੇ ਬੰਦ ਬ- ਬੰਦ ਕਰਤਾ, ਬੰਦ ਕਰਤਾ ਅੱਜ ਅੱਜ ਖਬਰਾਂ ਦੱਸਿਆ ਉਹਨਾਂ ਨੇ।
ਤੇ ਵਧੀਆ ਖਰਚਾ ਬਚੂਗਾ ਸਾਡਾ।
ਹਾਂ, ਬਾ ਬਾ ਬਿਊਟੀ ਪਾਰਲਰ ਬੰਦ ਆ ਮਹੀਨੇ ਤੋਂ।
ਕਿਉਂ, ਕਾਹਤੋਂ ਬੰਦ?
ਹਾਂ, ਬਾ ਕੀ ਪਤਾ ਹੁਣ ਕਾਹ ਤੋਂ ਵੀ ਸ਼ੌਕੀਨੀ ਲਾਉਂਦੀਆਂ ਕੁੜੀਆਂ।
ਉਹੀ ਕਹਤਾ ਬਿਊਟੀ ਪਾਰਲਰ ਕਿੱਥੇ ਬੰਦ ਹੋ ਜਾਣਗੇ?
ਬੰਦ ਹੋ ਜਾਣਾ, ਹੋ ਜਾਣਾ, ਉਹਨਾਂ ਨੇ ਕਰ ਦੇਣਾ।
ਨਹੀਂ ਹੁੰਦੇ। ਚੱਲ ਯਾਰ ਤੂੰ ਗੱਲਾਂ ਮਾਰੀ ਜਾਂਦੀਆਂ, ਜਾਣ ਦੇ।
ਹਾਂ, ਜਾ ਭੱਜ ਜਾ, ਤੂੰ ਕਰ ਜਾ।
ਹਾਂ ਓਕੇ, ਚੰਗਾ ਡੈਡੀ, ਚੰਗਾ ਮੰਮੀ।
ਚੰਗਾ ਪੁੱਤਰ। ਚੰਗਾ।
ਹੁਣ ਸੱਤ ਵਜੇ ਨੇ ਮਗਰ ਹੁਣ ਫੋਨ ਹੀ ਨਾ ਲਾਈ ਜਾਇਓ।
ਚੱਲ ਬੜਾ ਪੁੱਤ ਨੇਰਾ ਨਾ ਕਰ।
ਬਾਲਾ ਨੀ ਨੇਰਾ ਕਰਦੇ ਆਮਾ ਖੱਚਣਾ। ਫਿਰ ਦੇ ਜਾਂਦੇ ਆ, ਮੁੜਦੇ ਹੋਏ ਕੰਮੇ ਭੈਣ ਨੂੰ ਲੈ ਕੇ ਆਵਾਂਗੇ।
ਹਾਂ, ਫਿਰ ਸੱਤ ਵਜੇ।
ਤੇ ਕੰਮੇ ਵਿਚਾਰੇ ਨੂੰ ਨੇਰੇ ਆ ਲੈ ਕੇ ਉਹ ਤੁਸੀਂ ਗੱਲ ਦੇਖ ਲਾਂਗੇ ਥੋੜੇ।
ਚੱਲ ਦੇਖਦੇ ਆ ਅੰਦਰੋਂ।
ਜਾਂਦਾ।
ਓਕੇ, ਬਾਏ ਬਾਏ। ਚਲੋ ਸਤਿ ਸ੍ਰੀ ਅਕਾਲ ਜੀ। ਚਲੋ ਤੇ ਯਾਰ ਕੱਪੜੇ ਕੁੱਪੜੇ ਪਾਓ, ਚੱਲ ਗਏ।
ਮੈਂ ਹੁੰਦੀ ਆ ਤਿਆਰ, ਮੈਂ ਸੂਟ ਬਣਦਾ।
ਲੈ ਮੰਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ?
ਇਹ ਤਾਂ ਚੰਗਾ ਕੰਮ ਲਾਇਆ ਤੈਨੂੰ। ਹੋਰ ਠੀਕ ਠਾਕ?
ਹਾਂ ਹਾਂ।
ਤੇ ਮੰਮੀ ਦਾ ਸੂਟ ਹੀ ਚੱਕ ਕੇ ਲਿਆਉਣਾ ਭੁੱਲ ਗਿਆ।
ਠੀਕ ਆ ਸੂਟ ਤਾਂ।
ਠੀਕ ਆ, ਉਹ ਮੈਨੂੰ ਕਹਿੰਦੀ ਥੋੜਾ ਜਿਹਾ ਖੁੱਲਾ, ਪਤਾ ਨਹੀਂ
ਨਹੀਂ, ਕੱਲ ਕੀਤੀ ਸੀ ਮੰਮੀ ਨੇ ਵੀਡੀਓ, ਉਹ ਪ੍ਰੈਸ ਕਰਾਉਣ ਵਾਲੀ ਆ ਭਾਰੀ ਉਹਦੇ ਤੇ ਥੋੜੀ ਜੀ,
ਨਹੀਂ, ਮੇਰੇ ਨਾਲ ਹੋਈ ਸੀ ਗੱਲ। ਉਹ ਸਟੋਨਾਂ ਕਰਕੇ ਇਕੱਠਾ
ਹੁਣ।
ਉਹ ਕਢਾਈ ਥੋੜੀ ਜਿਹੀ ਉੱਥੋਂ ਉੱਠੀ।
ਹੋਇਆ ਹੋਇਆ, ਸਟੋਨਾਂ ਕਰਕੇ ਉੱਠਿਆ ਜਿਹਾ ਹੋਇਆ।
ਅੱਛਾ, ਇਹ ਤੇਰਾ ਨਵਾਂ ਸੂਟ ਬਣਦਾ।
ਹੂੰ।
ਇਹ ਤਾਂ ਸੁਨੀਲ ਦਾ ਬਣ ਰਿਹਾ, ਵੈਲਵਟ ਦਾ ਵਿਆਹ ਵਾਲਾ।
ਹੁਣ ਜਾਣਾ ਨਹੀਂ ਉਧਰ ਨੂੰ ਲੁਧਿਆਣੇ ਨੂੰ?
ਜਾਣਾ।
ਕਿ ਹੁਣ ਤਾਂ ਮੇਰੇ ਨਹੀਂ, ਮੈਨੂੰ ਤਾਂ ਬੜਾ ਕਹਿੰਦੀ ਸੀ ਕਿ ਇੰਨੇ ਘੰਟੇ ਲੱਗੇ ਨੇ, ਇੰਨੇ ਇੰਨੇ।
ਮੈਂ ਪਨੀਰ ਕੱਢ ਕੇ ਹਟੀ ਆ। ਪੰਜ ਮਿੰਟ ਪੰਜ ਹੀ ਮਾਰਨੇ ਮੈਂ ਤਾਂ, ਮੈਂ ਨਵਾਂ ਸੂਟ ਲਿਆ।
ਹੋਰ ਕੀ ਕਰਨਾ ਮੈਂ? ਇੰਨੇ ਦਾ ਸੂਟ ਆ ਇਹਦੇ ਕੋਲੇ, ਐਵੇਂ ਹੀ ਸੂਟ ਦਵਾਈ ਜਾਂਦੇ ਇਹਨੂੰ ਤੁਸੀਂ।
ਚੱਲ ਕੋਈ।
ਸੂਟ ਨਹੀਂ, ਕੋਟ ਸੈੱਟ ਲਿਆਂਦਾ।
ਕੋਡ ਸੈੱਟ।
ਅੱਜ ਪਾ ਕੇ ਜਾਊਂਗਾ ਨਵਾਂ।
ਓਏ ਐਂ ਕਰ, ਫਮੀਨਾ ਨੂੰ ਪੁੱਛ ਲੈ, ਕੱਲ ਨੂੰ ਕਰਾ ਲਈ। ਹੁਣ ਕਿੱਥੇ ਟਾਈਮ ਰਹਿਣਾ, ਬਾਹਲੀ ਹਨੇਰਾ ਹੋ ਜਾਣਾ।
ਕੱਲ ਨੂੰ ਭੈਣੇ ਨੇ ਆਉਣਾ।
ਕੋਈ ਨਾ ਭੈਣੇ ਆ ਕੇ ਮੁੜ ਜੂ ਫਿਰ ਕੀ ਆ ਬਸ।
ਨਹੀਂ ਨਹੀਂ, ਮੈਨੂੰ ਪਤਾ ਨਿਕਲ ਨਹੀਂ ਹੋਣਾ, ਮੁੜ ਕੇ ਹੋਰ ਕੰਮ ਨਿਕਲ ਆਉਣਾ।
ਉਹ ਕੋਈ ਕੰਮ ਨਹੀਂ ਨਿਕਲਦਾ, ਕਰਾ ਕੇ ਦਵਾਂਗੇ ਤੇਰੇ ਵਾਲ ਪਈ, ਕਰਾ ਕੇ ਦਵਾਂਗੇ।
ਨਾ ਨਾ।
ਹੁਣ ਬਾਹਲੀ ਲੇਟ ਹੋ ਜਾਣਾ ਸੋਹਣੇ ਜੇ ਲੁਧਿਆਣੇ ਵੜ ਕੇ ਜਾ ਕੇ।
ਫਿਰ ਤੂੰ ਤਿਆਰ ਤਾਂ ਹੋਈ ਨਹੀਂ,
ਮੈਂ ਹੋ ਜਾਣਾ ਤਾਂ ਮੈਂ ਰੋਟੀ ਮੰਮੀ ਨੂੰ ਲਾਉਣੀ ਆ, ਮੰਮੀ ਸਵੇਰ ਦੀ ਸੂਟ ਤੇ ਹੀ ਆ।
ਮੈਂ ਤਾਂ ਸੂਟ ਤੇ ਆ ਰਾਤ।
ਤੇ ਫਿਰ ਰੋਟੀ ਤੂੰ ਲਾ ਲੈਂਦੀ ਤੇ ਮੇਥੇ ਵਾਲੀ ਤੈਨੂੰ ਲਾਉਣੀ ਨਹੀਂ ਆਉਂਦੀ?
ਮੇਥੇ ਵਾਲੀ ਲਾਉਣੀ ਆ। ਰਹਿਣ, ਪਾਣੀ ਲਿਆਵਾਂ?
ਨਹੀਂ, ਪਾਣੀ ਤਾਂ
ਮੈਂ ਕਿਹਾ ਸੀ ਦਾਲ ਨਾਲ ਤੜ ਲਾ ਦਿੰਦੀ, ਆਟਾ ਪਿਆ ਗੁੰਨਿਆ।
ਸੋਹਣੇ ਮਜ਼ਾਕ ਨਹੀਂ, ਇੱਕ ਵਾਰੀ ਫੋਨ ਤਾਂ ਲਾ ਫਮੀਨਾ ਵਾਲੀ ਨੂੰ, ਪਾ ਕੇ ਦੇਖ ਲੈ ਹੁਣ।
ਨਹੀਂ।
ਵੀ ਬਣ ਗਿਆ ਬਸ ਸੋਹਣੇ।
ਹਾਂ, ਬਣ ਗਿਆ ਪੁੱਤ, ਲੈ ਦਿਖਾ ਦੇਵੇ ਪਾ ਕੇ।
ਨਹੀਂ, ਮੈਂ ਨਹੀਂ ਪਾਉਣਾ ਹੁਣ ਤਾਂ, ਮੈਂ ਤਿਆਰ ਹੋ ਗਈ।
ਆਏ ਨਹੀਂ ਹੁੰਦਾਗਾ, ਫਤਿਹ ਕਰ
ਕੋਈ ਨਾ, ਤਿਆਰ ਹੋਣ ਨੂੰ ਤੂੰ ਕਦੇ ਬ੍ਰਾਈਡਲ ਮੇਕਅਪ ਕੀਤਾ?
ਨਹੀਂ ਨਹੀਂ, ਮੈਂ ਰਾਤ ਪਾ ਲਿਆ ਸੀ, ਹੁਣ ਨਹੀਂ ਪਾਉਣਾ।
ਰਾਤ ਨਹੀਂ ਆ, ਬਾਹਾਂ ਵੀ ਮੂਹਰੇ
ਹਾਂ
ਕੋਈ ਨਾ, ਠੀਕ ਆ, ਮੈਂ ਨਹੀਂ, ਨਾ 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 ਨਾ।
ਸਾਢੇ ਅੱਠ ਰਖਾਈਆਂ, ਪਤਾ ਲੱਗ ਜੂ।
ਭਰਜਾਈ ਲੈ ਬਾਹਰ ਖੁੱਲ੍ਹਾ
ਠੀਕ ਆ ਭਾਈ, ਠੀਕ
ਠੀਕ ਆ,
ਰੱਖਿਆ ਕਰੋ, ਆਥਣ ਨੂੰ ਵੀ ਆਉਂਦੇ ਆ।
ਥੋੜਾ ਜਿਹਾ ਢਿੱਡ ਆ, ਹਾਂ
ਸੋਹਣਾ ਲੱਗਦਾ। ਉਹ ਭਾਰੀ ਆ,
ਮੇਰਾ weight ਵੱਧ ਗਿਆ
ਮੋਟੀ।
ਭਾਰੀ ਆ।
ਘਟਾ ਫਿਰ, ਘਟਾ ਪੈਂਦੇ, ਘਟਾ ਦੇ ਉਮਰ ਕਿਹੜੀ।
ਮੰਮੀ ਨਾਲੋਂ। ਘਟਾਉ ਉਹ ਸੋਹਣਾ ਲੱਗਦਾ, ਠੀਕ ਆ ਨਾ ਉਹ ਤਾਂ।
ਸਹੀ ਗੱਲ ਆ। ਹਾਂ
ਮਿੱਠਾ ਮੁੱਠਾ ਘਟਾ ਦੇ ਸਮਝ।
ਹਾਂ, ਸੋਹਣਾ।
ਮਿੱਠਾ ਪਤਾ ਹੈ ਮੈਂ ਹਟ ਗਈ ਸੀ ਆ, ਜਦੋਂ ਦੀ ਮੈਂ ਝੋਲਟੀ ਗਈ ਹਾਂ, ਮਿੱਠਾ ਬੜਾ ਖਾਣ
ਹਾਂ,
ਪਰ ਸੁਮਨੇ,
ਲੱਗ ਗਈ।
ਥੋੜਾ ਖਾ ਮਿੱਠਾ।
ਅਹ ਇੰਦਰ,
ਉਹ ਤਾਂ ਨਹੀਂ ਲੈਣਾ ਘਟਾ ਦੇ ਮੇਰਾ ਭਰਾ
ਹੂੰ ਮੰਮੀ,
ਇਹਦੇ ਨਾਲ ਸਟੇਟ ਸਲਵਾਰ ਆ, ਬਹੁਤ ਸੋਹਣਾ ਲੱਗੂ।
ਨਹੀਂ
ਸੁਮਨੇ, ਚੂੜਾ ਪਾ ਲਈ, ਮਹਿੰਦੀ ਮੁੰਦੀ ਲਵਾ ਲਈ।
ਤੁਸੀਂ ਫਿਰ ਮਠਿਆਈ ਘੱਟ ਰੱਖਿਆ ਕਰੋ ਕਹਿੰਦੇ।
ਇੱਕ ਆਏ ਆ, ਜੇ ਕਿਸੇ ਨੇ ਮਾੜਾ ਜਿਹਾ ਰੋਟੀ ਛੱਡਤੀ,
ਨਹੀਂ ਆ ਵਧੀਆ।
ਇਹ ਤੇ ਪ੍ਰੈਸ ਨਾ ਆ ਤੇ ਤੇਰੇ ਲਈ ਬੁਲਬੁਲੇ ਨਿਕਲੇ ਸੁਮਨੇ, ਉਹ ਮੰਮੀ ਨੂੰ ਕਹਿ ਵੀ ਉੱਡੀਆਂ ਨੇ
ਇਹ ਫਿਰ ਵੰਡ ਵਾਲਾ ਭਾਂਡਾ, ਇਹਨੇ ਸਾਰੀ ਲਪੇਟਣੀ ਆ ਉਹ।
ਹਾਂ ਹਾਂ ਰੋ
ਤਾਂ।
ਜਿੰਨਾ ਟਾਈਮ ਫਿਰ ਗਲ ਤੱਕ ਨਾ ਆਵੇ ਪ੍ਰੋਗਰਾਮ, ਉਹਨਾਂ ਟਾਈਮ ਨਹੀਂ।
ਠੀਕ ਹੈ ਨਾ ਸੂਟ?
ਹਾਂ ਸੂਟ ਤਾਂ ਸੋਹਣਾ।
ਵਧੀਆ ਵਧੀਆ।
ਮੰਮੀ ਨੂੰ ਮੈਂ ਇਹ ਲਾਈਨ ਕਿਹਾ ਸੀ, ਮੰਮੀ ਕਹਿੰਦੀ ਵੀ ਇਹਦਾ ਬਣਨਾ ਨਹੀਂ ਉਹ, ਪਰ ਹੋਰ ਖੁੱਲਾ ਹੋਣਾ।
ਇਹ
ਐਂ ਕਰ, ਸਲਵਾਰ ਤੇ ਚੁੰਨੀ ਵੀ ਲੈ ਲੈ ਉਧਰੋਂ, ਤੈਨੂੰ ਸੌਂਸੜਾ ਜਿਹਾ ਲਿਆ ਕੇ ਦਿੰਦੇ ਆ ਬੈਂਡ ਬਾਜੇ ਵਾਲਾ।
ਆ ਦੂਜਾ ਟਾਈਮ ਨਾ ਸੂਟ ਉਹ ਲਾਲ ਜਿਹੜਾ ਕਹਿੰਦੇ, ਠੀਕ ਹੈ, ਠੀਕ ਹੈ, ਵਧੀਆ ਸੂਟ ਤਾਂ।
ਹਾਂ, ਮੈਂ ਹੀ ਸਿਉਂਤਾ। ਹਾਂ,
ਹੁਣ ਕੀ ਹੋਇਆ?
ਉਹ ਤਾਂ ਪਾ ਕੇ ਦੇਖਿਆ।
ਅੱਛਾ, ਠੀਕ ਹੈ।
ਪਾਨ ਜੀ ਚਲੋ ਹੁਣ ਤੁਸੀਂ ਤਣੀ ਨਾ ਤੋੜ ਦਿਓ।
ਚਲੋ ਮੰਮੀ ਦਾ ਮੈਂ ਪਰਸ
ਚਲੋ
ਲੈ ਜਾ ਆ
ਹੁਣੇ ਮੈਂ ਲੈ ਲੈਣਾ।
ਅੱਛਾ,
ਸੰਤਰਾ।
ਹਾਂ, ਮੈਂ ਲੈ ਕੇ ਆਣਾ ਗੱਡੀ ਚ ਪਾਉ।
ਜਾ ਪਨੀਰ ਵਿੱਚ
ਹੋਰ ਲੈ ਲਾ।
ਨਹੀਂ ਨਹੀਂ, ਕੀ ਪਸੰਦ ਤਾਂ ਬਹੁਤ।
ਮਜ਼ਾਕ।
ਦੇਖ ਵਾਲ ਸੋਹਣੇ, ਕਿੰਨੇ ਸੋਹਣੇ ਲੱਗਦੇ ਤੇਰੇ।
ਮੈਂ ਤਾਂ ਕਰਾਉਂਗੀ।
ਆ ਵੀ ਪਰਸ ਚ ਪਾ ਲਾ, ਕੋਈ ਚੀਜ਼ ਨਾ ਭੁੱਲ ਜੀ ਹੁਣ।
ਨਹੀਂ ਨਹੀਂ, ਬਸ। ਹਾਏ, ਮੇਰਾ ਫੋਨ ਰਹਿ ਗਿਆ।
ਠੀਕ ਆ ਮੰਮੀ, ਠੀਕ ਆ, ਓਕੇ।
ਠੀਕ ਆ ਪੁੱਤ।
ਠੀਕ ਆ
ਓਕੇ,
ਚੰਗਾ
ਬਾਈ, ਕੋਈ ਨਾ ਬਹਿ ਜਾਓ।
ਚੰਗਾ ਭਾਈ।
ਚੱਲ ਚੰਗਾ, ਆ ਜੀ ਚਾਚਾ।
ਹਾਂ, ਜਦੋਂ ਜਾਊਂਗਾ
ਆਹੋ ਆ ਜਾਓ ਹੁਣ ਤੁਸੀਂ, ਲੈ ਹੀ ਚੱਲਦੇ ਆ।
ਨਹੀਂ, ਜਦੋਂ ਤੁਹਾਡੀ ਤਿਆਰੀ ਹੋਈ ਉਦੋਂ ਆਊਂ।
ਚਲੋ ਆਇਆ ਆਇਆ ਹੁਣ। ਉਧਰ ਇੱਥੋਂ ਖੜੀ ਬਾਏ ਕਰਦੀ, ਅੱਜ ਮੰਮੀ ਕਰੂ ਬਾਏ ਕਰ ਲਈ। ਆਇਆ ਚੰਗਾ ਮੰਮੀ, ਓਕੇ। ਚੱਲ ਕੋਈ ਨਾ, ਰੋ ਨਾ।
ਮੈਂ ਨਹੀਂ ਰੋਂਦੀ।
ਜੀ ਨੀ ਲੱਗਣਾ ਤੇਰਾ?
ਨਹੀਂ ਲੱਗੂ ਤਾਂ ਜੀ ਕਾ ਲੱਗਣਾ ਦੱਸ।
ਨਾਲੇ ਕਿ ਜਨੇ ਮੇਰੇ ਤਾਂ ਜੀ ਨਹੀਂ ਲੱਗਣਾ।
ਦੋ ਮਹੀਨਿਆਂ ਨੂੰ ਫੇਰ ਆ ਜਾਣਾ।
ਅੱਛਾ, ਪਰਸੋਂ ਫੇਰ ਆ ਜਾਣਾ ਯਾਰ, ਦੋ ਮਹੀਨੇ ਅੱਗੇ ਇੱਥੇ ਭਰੋਟੇ ਪਿੱਪਲ ਵਾਲੇ ਆ ਨਾ ਫਿਰ।
ਸਾਰੇ ਪਾਸੋਂ ਨੂੰ ਹੀ ਆਉਣਾ। ਸਾਡੇ ਪਿੰਡ ਹਾਂ ਸੱਥਾਂ ਬਹੁਤ
ਹਾਂ, ਪਰ ਹੈ ਖਾਲ ਕੋਈ ਆ,
ਭਰ ਜਾਣੀਆਂ।
ਡੂੰਘਾ ਆ ਪਿੰਡ ਵਾਲਾ ਨਾ।
ਪਿੰਡ ਬਹੁਤ ਵੱਡਾ ਸਾਡਾ, ਹਜੇ ਤੁਸੀਂ ਪਰਾਂ ਨੂੰ ਨਹੀਂ ਗਏ।
ਹੂੰ ਉਹ ਤੇਰੀ। ਲਓ ਜੀ, ਭੁੱਖੜਾਂ ਦਾ ਸਰਦਾਰ ਮਹਾਰਾਜ ਜੀ ਹਜੇ ਪਿੰਡੋਂ ਚਾਰ ਰੋਟੀਆਂ ਮੇਥਿਆਂ ਵਾਲੀਆਂ ਖਾ ਕੇ ਤੁਰੇ ਸੀ ਤੇ ਅੱਧੇ ਘੰਟੇ 'ਚ ਹੀ ਮਹਾਰਾਜ ਜੀ ਨੂੰ ਫੇਰ ਭੁੱਖ ਲੱਗ ਗਈ ਹੈ। ਮਹਾਰਾਜ ਕਿਉਂ ਕੀ ਕਿੰਨਾ ਕੁ ਹੋ ਗਿਆ?
ਕਿਉਂ, ਕਿੰਨਾ ਟਾਈਮ ਤਾਂ ਹੋ ਗਿਆ? ਇਹਦੇ ਨਾਲ ਹਜਮ ਹੋ ਜੂ ਰੋਟੀ।
ਠੀਕ,
ਆ ਡੋਲ ਦਾ ਜੂਸ
ਤੂੰ ਢਲਾਤਾ ਹੱਥ ਮਰਾ ਕੇ।
ਮੈਂ ਪੀ ਵੀ ਲਿਆ।
ਪੋਚਾ ਲਾਉਣਾ ਹੁਣ ਗੱਡੀ 'ਚ, ਤੂੰ ਧੋਣੀ ਆ। ਮੈਂ ਧੋ ਕੇ ਲੈ ਕੇ ਆਇਆ ਸੀ ਆਪਦੇ ਸਹੁਰਿਆਂ ਨੂੰ ਗੱਡੀ, ਪਤਾ ਨਾ ਗੱਡੀ ਨਿਖਰਦੀ ਸੀ ਅੱਜ।
ਤਾਂ ਇਹਦਾ ਮੈਨੂੰ ਪਛਾਣ ਚ ਨਹੀਂ ਆਈ। ਮੈਂ ਕਿਹਾ ਦੂਜੀ ਚੱਕ ਲਿਆਂਦੀ, ਮੈਂ ਕਿਹਾ ਆਹ ਕੀ।
ਕਦੇ ਕਤਾਈ ਚ ਹੁੰਦੇ ਹੁੰਦੇ ਆ ਜਿੱਦਣ ਸਾਡਾ ਮਾਲ ਖੜਿਆ ਹੋਵੇ। ਹੂੰ ਲਓ ਜੀ, ਭੁੱਖੜਾਂ ਦੇ ਸਰਦਾਰ, ਭੁੱਖੜਾਂ ਦੀ ਸਰਦਾਰ ਨਹੀਂ ਸੱਚ। ਜੂਸ ਪੀਤਾ ਤੇ ਹੁਣ ਆਪਾਂ ਚੱਲੇ ਆ ਕੰਮੇ ਭੈਣੇ ਕੋਲੇ। ਕੰਮੇ ਭੈਣੇ ਨੂੰ ਲੈ ਕੇ ਆਉਨੇ ਅੱਜ ਚਾਰ ਦਿਨ ਪਿੰਡ ਹੁਣ। ਤੇ ਉਹ ਕਹਿੰਦੀ ਸੀ ਮੈਂ ਜਿੱਦਣ ਸੁਮਣੇ ਆਈ ਉਦਣ ਮੈਨੂੰ ਲੈ ਜੀ ਆ ਕੇ, ਸੁਮਣੇ ਆਈ ਤੋਂ ਆਉਂਗੀ ਮੈਂ। ਮੈਂ ਤਾਂ ਕੱਲ ਵੀ ਕਿਹਾ ਸੀ ਚੱਲ ਚੱਲੀਏ, ਕਹਿੰਦੀ ਨਹੀਂ ਮੈਂ ਸੁਮਣੇ ਆਈ ਤੋਂ ਆਉਂਗੀ। ਅੱਜ ਪਹਿਲਾਂ ਮੁੱਕਰ ਗਈ ਸੀਗੀ ਕਰਮਜੀਤ ਕੰਮੋਂ, ਕਹਿੰਦੀ ਮੈਂ ਨਹੀਂ ਆਉਣਾ, ਪਰਸੋਂ ਨੂੰ ਆਉਂਗੀ। ਮੈਂ ਕਿਹਾ ਨਹੀਂ ਚੱਲ ਤੂੰ ਐਵੇਂ ਉੱਥੇ ਜਾ ਕੇ ਸੈੱਟ ਹੋ ਜਾਏਗੀ।
ਸਹੀ ਗੱਲ ਆ, ਹੋ ਜਾਂਦਾ ਵੀ ਚਲੋ ਕੋਲੇ ਹੋਣਗੇ ਸਾਰੇ।
ਹਾਂ, ਉਹ ਨਾਲੇ ਬੁੜੀ ਦਾ ਬੁੜੀ ਦੁੱਖ ਸਮਝ ਸਕਦੀ ਆ ਨਾ, ਬੰਦੇ ਚਾਹੇ ਲੱਖ ਬੈਠੇ ਆ ਕੋਲੇ,
ਇੱਥੇ ਆਏ ਬਾਈ ਵੀ ਦੁਕਾਨ ਤੇ ਚਲੇ ਜਾਂਦਾ, ਜਸ਼ਨਾ ਉੱਥੇ ਚਲੇ ਜਾਂਦਾ, ਫਿਰ ਜਸ਼ਨਾ ਵੀ ਡਿਊਟੀ ਜਾਂਦਾ।
ਬੁੜੀ ਦੇ ਦੁੱਖ ਤਾਂ ਬੁੜੀ ਬੁੜੀ ਨੂੰ ਦੱਸੂਗੀ। ਲੈ ਆਉਣੇ ਅੱਜ। ਜੈ ਜਵਾਨ, ਅੱਜ ਤੋਂ ਜਵਾਨ ਠੀਕ ਲੱਗ ਰਹਾ ਹੈ। ਹੈ ਜਵਾਨ?
ਇਹ ਵਿੱਚ ਹੀ ਪਾ ਦੇ।
ਜਵਾਨ ਠੀਕ ਹੋ ਗਿਆ ਹੁਣ?
ਭੈਣੇ ਆਏ ਜੇ ਕਦੋਂ ਬੋਲਦੀ ਆ ਜੀਭ ਨੂੰ ਉੱਪਰ ਜੀ ਕਰਕੇ
ਕੀ ਜੀ ਉਹਨੂੰ ਪਤਾ ਨਹੀਂ ਕੀ ਹੋਇਆ।
ਹੈਂ, ਐ ਮੋੜ ਹੋਰ ਹੀ ਤਰੀਕੇ ਨਾਲ ਬੋਲਦੇ ਹੋ,
ਨਹੀਂ ਤੁਹਾਨੂੰ ਨਾ
ਖੁੱਲ ਕੇ ਜੇ ਬੋਲ ਭੈਣੇ।
ਆ ਵੀ ਤੇਰੀ ਸਹੇਲੀ ਕੋਈ ਆ, ਇਹ ਵੀ ਨੀ ਖਾਣੋਂ ਹਟਦੀ ਨਾ ਤੂੰ ਹਟੇ, ਦੇਖੀ ਜਾਈ। ਭੁੱਖੜੇ, ਇਹ ਭੁੱਖੜੇ ਭੁੱਖੜੇ ਦੇਖ ਕਿਉਂ ਸਾਰੀ ਦਿਹਾੜੀ ਤੂੰ ਤੇਰੀ ਇੱਧਰ ਤੂੜੀ 'ਚ ਚੱਲਦੀ ਰਹਿੰਦੀ ਆ ਜੀਭ, ਉਹਦੀ ਦੂਜੇ ਲੋਟ ਜੀਭ ਚੱਲਦੀ ਰਹਿੰਦੀ ਆ ਖਾਣ ਨੂੰ।
ਤੇ ਇਕੱਠੀਆਂ ਲਾ ਲੈ। ਮੈਂ ਕਿਹਾ ਉੱਥੇ ਚੱਲ ਬੰਦਾ ਇੱਥੇ ਆਹੀ ਚੀਜ਼ਾਂ ਸੋਚੀ ਜਾਂਦਾ,
ਇਹਦਾ ਕੱਲ ਵੀ ਐਂ ਕਹਿੰਦੀ ਸੀ, ਕਹਿੰਦੀ ਜਦੋਂ ਸੁਮਨੇ ਆਈ ਮਨ ਲੈ ਜਾਓ, ਫਿਰ ਮੁੱਕਰ ਗਈ ਸੀ ਅੱਜ ਚੋਬਰ ਨਹੀਂ ਇਹਦਾ।
ਉਹੀ ਗੱਲਾਂ ਸੋਚੀ ਜਾਣੀਆਂ ਸੋਚੀ ਜਾਣੀਆਂ, ਉਹੀ ਦਿਮਾਗ 'ਚ ਘੁੰਮੀ ਜਾਂਦੀਆਂ ਬੰਦੇ ਦੇ।
ਸੋਹਣੇ ਹੋਰ ਭੁੱਖ ਲੱਗੀ ਆ?
ਨਹੀਂ
ਆ ਦੇਖ ਲੈ ਪਈ ਆ, ਆ ਦੇ ਓਟਸ ਵਾਲੇ ਪਏ ਆ।
ਨਹੀਂ ਨਹੀਂ,
ਹਾਂ, ਮਿੱਠਾ ਪਾ ਕੇ ਖਵਾ ਦਿੰਦੇ ਆ, ਓਟਸ ਪਏ ਆ ਬਣੇ।
ਆਹ ਤਾਂ ਰਿਪੋਰਟਾਂ ਦਾ ਪਤਾ ਹੀ ਨਾ
ਇਹ ਫਿਰ ਪਰਸੋਂ ਦਵਾਈ ਲੈਣ ਜਾਣਾ, ਲਈ ਚੱਲਦੇ ਨਾਲ ਹੀ।
ਆਹ ਲੈ ਚੱਲ ਨਾਲ।
ਫਿਲਮਾਂ ਦਿਖਾਉਣੀਆਂ ਨਾ ਸਰ ਨੂੰ ਉਦੋਂ।
ਕਿਹੜੀਆਂ ਕਿਹੜੀ ਫਿਲਮ ਦਿਖਾਉਣੀ ਹੈ ਸਰ ਨੂੰ?
ਆਹ ਵਾਲੀ ਨਹੀਂ
ਮੈਂ ਪਤਾ ਨਹੀਂ ਕਿਹੜੀ ਫਿਲਮ ਨਵੀਂ ਆਉਂਦੀ ਜਿਹੜੀ ਦਿਖਾਉਣੀ ਹੈ ਸਰ ਨੂੰ।
ਆ ਵੀ ਆਹ ਕਾਹਦੀਆਂ ਇਹ ਵਿੱਚ ਹੀ ਪਾ ਲੈ।
ਸਕੈਨ ਦੀਆਂ। ਤੂੰ ਆ ਲਏ ਨੀ ਹਜੇ ਰਿਪੋਰਟਾਂ ਦੀਆਂ?
ਪਰਸੋਂ ਨੂੰ ਮਿਲਣੀ ਆ ਯਾਰ, ਕੱਲ ਨੂੰ ਤਾਂ ਛੁੱਟੀ ਆ।
ਕੱਲ ਨੂੰ ਕੱਲ ਨੂੰ ਲੈ ਲਈ। ਤੈਨੂੰ ਛੁੱਟੀ ਆ?
ਹਾਂ,
ਅੱਛਾ, ਚੱਲ ਫਿਰ ਤੂੰ ਵੀ ਨਾਲ ਹੀ।
ਤੇ ਮੈਂ ਕਦੇ ਆਪਰੇਸ਼ਨ ਕਰਨਾ ਤੇ ਆਹ।
ਬਾਈ ਦੀ।
ਇਹਨਾਂ ਨੂੰ ਗੱਡੀ ਮਗਰ ਬੰਨ ਲਓ, ਲੈ ਚੱਲਦੇ ਆ ਨਾਲ ਹੀ। ਅੱਜ ਤਾਂ ਮੈਂ ਭੈਣੇ ਮੈਨੂੰ ਲੱਗਦਾ ਤੈਨੂੰ ਬਹੁਤ ਟਾਈਮ ਬਾਅਦ ਲੈ ਕੇ ਆਇਆ ਹਨਾ? ਹਨਾ ਕਈ ਸਾਲ ਹੋ ਗਏ ਹੋਣਗੇ।
ਭੈਣੇ ਤੂੰ ਰਹੀ ਨਹੀਂ?
ਅੱਜ ਰਹਿਣਾ ਇਹਦਾ ਕਈ ਸਾਲਾਂ ਬਾਅਦੋਂ।
ਅੱਛਾ।
ਹਾਂ, ਅੱਜ ਵੀ ਮੁੱਕਰਦੀ ਸੀ, ਲੱਤ ਜੀ ਚੱਕਦੀ ਸੀ, ਕਹਿੰਦੀ ਨਾ ਮੈਂ ਨਹੀਂ ਆਉਣਾ। ਬਾਹਲੀ ਸਕੀਮ ਤਾਂ ਇਹਨਾਂ ਨੇ ਬਹੁਤ ਲਾਈ ਸੀ ਤਿੰਨਾਂ ਨੇ, ਤਿੰਨਾਂ ਦੇ ਬਿਆਨ ਹੀ ਨਹੀਂ ਮਿਲੇ।
ਨਹੀਂ ਬਈ, ਨਹੀਂ ਨਹੀਂ ਨਹੀਂ, ਜਸ਼ਨਾ ਸੱਚ ਬੋਲਿਆ ਸੀ।
ਆ ਜਸਨਾ ਸੱਚ ਬੋਲਿਆ, ਪਹਿਲਾਂ ਬਾਈ ਨੇ ਲਾਇਆ ਉਹ ਯਾਰ ਐ ਕਰਕੇ ਆ ਬੁੜੀਆਂ ਆਉਂਦੀਆਂ ਐ ਜਾਂ ਬਾਅਦ ਚ ਇਹ ਇਹ ਮੈਂ ਫਿਰ ਕੱਲ ਨੂੰ ਨਹੀਂ ਆਉਂਦੀ, ਮੈਂ ਜਦੋਂ ਪਰਸੋਂ ਨੂੰ ਦਵਾਈ ਲੈਣ ਆਏ ਨਾ ਉਦੋਂ ਹੀ ਆਉਂਗੀ ਤੁਹਾਡੇ ਨਾਲ।
ਹਾਂ, ਜਸ਼ਨਾ ਸੱਚ ਬੋਲਿਆ ਸੀ ਗੱਲਾਂ।
ਮੈਂ ਹੱਸਿਆ, ਮੈਂ ਕਿਹਾ ਵੀ ਇਹਨਾਂ ਤਿੰਨਾਂ ਜਣੇ ਦੇ ਬਿਆਨ ਹੀ ਨਹੀਂ ਮਿਲਦੇ ਆਪਸ ਵਿੱਚ। ਕਰਮਜੀਤ ਕੰਮ ਤਾਂ ਹੁਣ ਗੱਪ ਮਾਰ ਰਹੀ ਆ, ਆਪਾਂ ਚੱਲ ਕਰਨ ਚੱਲ ਗਏ। ਦੇਖ ਹੁਣ ਮਸਕੜੀਆਂ ਹੱਸਦੀ ਆ, ਇਹਨੂੰ ਪਤਾ ਵੀ ਮੈਂ ਗੱਪ ਮਾਰ ਰਹੀ ਸੀ।
ਲਓ ਜੀ, ਝੋਲਟਾਂ ਚ ਆ ਗਏ।
ਉਹ ਨਹੀਂ, ਪਰ ਘਰ ਆਪਦਾ ਆਪਦਾ ਹੀ ਹੁੰਦਾ ਯਾਰ, ਕਿੱਥੇ ਛੱਡਿਆ ਜਾਂਦਾ ਕਿ ਨਹੀਂ ਬਣੇ। ਹੋਰ ਇੱਕ ਉਹ ਨੁਕਸਾਨ ਵੱਡਾ ਹੋ ਜਾਣਾ ਸੀਗਾ,
ਬਾਲਣ ਵਾਲਾ।
ਤਾਂ ਹੀ ਤਾਂ ਆਉਂਦੀ ਨਹੀਂ ਸੀ। ਇਹਨੂੰ ਆਇਆ ਸੀ ਵੀ ਕਦੇ ਨੁਕਸਾਨ ਹੀ ਨਾ ਹੋ ਜੇ। ਉਹ ਕੋਈ ਨਾ, ਉਹ ਕਰ ਲੈਣਾ ਹੱਲ ਸਾਰਾ ਉਹਨਾਂ ਨੇ। ਚੱਲ ਆ ਗਏ ਪਿੰਡ।
ਲਓ,
ਡੈਡੀ ਦਾ ਕੱਲ ਦਾ ਚੇਤੇ ਕਰੀ ਜਾਂਦਾ ਵੀ ਕੰਮੇ ਨਹੀਂ ਆਈ, ਕੰਮੇ ਨਹੀਂ ਆਈ। ਹੁਣ ਦੇਖੀ ਡੈਡੀ ਨੂੰ ਚਾਅ ਚੜ ਜਾਣਾ।
ਝੋਲਟਾਂ ਚ ਆ ਗਿਆ। ਲੈ
ਇਹ ਤਾਂ ਆਉਂਦੀ ਨਹੀਂ ਸੀ, ਅੱਜ ਵੀ ਵਿਚਰ ਗਈ ਸੀ।
ਲੈ, ਐਵੇਂ ਜਾਣ ਕੇ ਛੱਡੀ ਜਾਂਦਾ ਆ, ਐਵੇਂ ਜਾਣ ਕੇ
ਕਹਿੰਦੀ ਆਉਂਦੀ ਕਹਾਣੀ ਕਿਵੇਂ ਨਹੀਂ ਸੀ।
ਹੋਰ ਉਧਰ ਕਰਮਜੀਤ ਕੰਮੋਂ ਨੂੰ ਵੀ ਲਾ ਲਓ।
ਛੱਡਦਾ। ਉਹ ਔਖੇ ਅੜੇ ਆ ਬੰਦੇ, ਉਹ ਕਹਿੰਦੇ ਮੈਂ ਨਹੀਂ ਜਾਣਾ, ਔਖੇ ਉਹ ਲੈ ਕੇ ਆਏ ਆ।
ਉਹ ਮਸਾਲਾ ਕਹਿੰਦਾ।
ਹੋਰ
ਹੋਰ ਇਹ ਤਾਂ ਅੜ ਗਈ ਸੀਗੀ।
ਹਾਂ
ਹਾਂ ਕੀ ਉਹਨੂੰ ਫੜ ਕੇ ਲਾ ਭੈਣੇ ਨੂੰ ਸੋਹਣੇ।
ਹਾਂ,
ਇਹ ਤਾਂ ਅੜ ਗਈ ਸੀ, ਕਹਿੰਦੀ ਓਏ ਹੋਏ, ਕਹਿੰਦੀ ਮੈਂ ਨਹੀਂ ਜਾਣਾ।
ਕਿਆ
ਕਿਉਂ ਕੀ? ਕਹਿੰਦੀ ਮੈਂ ਨਹੀਂ ਘਰ ਛੱਡ ਸਕਦੀ ਆਪਦਾ।
ਨਾ, ਇਹ ਇਹ ਤਾਂ ਮੈਨੂੰ ਵੀ ਕਹਿੰਦੀ ਸੀ, ਕਹਿੰਦੀ ਮੈਂ ਸਵੇਰੇ ਫਲਾਨੇ ਨੇ ਆਉਣਾ, ਧੌਂਕੇ ਨੇ ਆਉਣਾ।
ਹੋਰ ਹਾਂ ਹਾਂ ਤੈਨੂੰ ਵੀ ਕਹਿਤਾ ਸੀ।
ਉਹ ਝੂਠ ਫੜਿਆ ਗਿਆ।
ਹਾਂ, ਫੜਿਆ ਗਿਆ।
ਜਸ਼ਨੇ ਨੇ ਸੱਚ ਬੋਲਤਾ।
ਹਾਂ,
ਜਸ਼ਨਾ ਕਹਿੰਦਾ ਜਾਣ ਕੇ ਕਰਦੇ ਮੰਮੀ ਲੈ ਜਾਓ।
ਲੈ ਜਾਓ, ਚੱਕ ਲੋ।
ਤੂੰ ਮੋਟਰ ਬੰਦ ਕਰਨ ਆਈ ਸੀ ਹੁਣ?
ਹਾਂ,
ਡੈਡੀ
ਲੜੀ ਗੇੜਾ ਦੇਣ ਗਿਆ।
ਲੈ ਠੀਕ ਆ। ਤਾਂ ਟਾਣਦਾ ਇਹਦਾ ਮਸਾਂ ਬੰਦਾ ਫੜ ਕੇ ਲਿਆਂਦਾ ਅੱਜ।
ਸਹੀ ਗੱਲ ਆ। ਸਵੇਰੇ ਫਲਾਨੇ ਨੇ ਆਉਣਾ।
ਹਾਂ ਲੈ
ਜਾਣ ਕੇ ਜਾਣ ਕੇ ਕਹਿੰਦਾ ਭੈਣੇ ਬਹਿ
ਸਕੀਮਾਂ ਸਕੀਮਾਂ ਫੇਲ, ਸਾਰੀਆਂ ਸਕੀਮਾਂ ਫੇਲ ਕਰਤੀਆਂ ਅੱਜ ਇਹਦੀਆਂ, ਇਹਦੀਆਂ ਸਾਰੀਆਂ ਸਕੀਮਾਂ ਫੇਲ ਕਰਤੀਆਂ ਅੱਜ ਆਪਾਂ।
ਹਾਂ ਹਾਂ,
ਮੈਂ ਵੀ ਕਿਹਾ, ਮੈਂ ਕਿਹਾ ਪਹਿਲਾਂ ਅਸੀਂ ਵੀ ਕੈਂਸਲ ਕਰਤਾ ਇਰਾਦਾ, ਮੈਂ ਕਿਹਾ ਚੱਲ ਯਾਰ ਪਰਸੋਂ ਨੂੰ ਲਿਆਵਾਂਗੇ ਜਿੱਦਾਂ ਦਵਾਈ ਦਵਾਉਣੀ।
ਆਹੋ, ਚਰਨਾ ਵੀ ਮੈਨੂੰ ਕਹਿੰਦਾ
ਫਿਰ ਮੈਂ ਕਿਹਾ ਨਹੀਂ ਚੱਲਦੇ ਆ। ਮੈਂ ਫਿਰ ਪਹਿਲਾਂ ਬਾਈ ਦਾ ਜਦੋਂ ਫੋਨ ਆਇਆ, ਮੈਂ ਪਹਿਲਾਂ ਤਾਂ ਮੈਨੂੰ ਖਿੱਚ ਹੀ, ਮੈਂ ਕਿਹਾ ਇਹ ਕੀ ਗੱਲ ਹੋਈ, ਇਹ ਜਵਾਬ ਦਿੰਦੀ ਆ। ਫਿਰ ਮੈਂ ਇਹਨੂੰ ਫੋਨ ਲਾਇਆ,
ਸਵੇਰੇ ਗੱਡੀ ਆਈ ਜਾ ਕੇ
ਹੈਗੇ ਹੈਗੇ ਸਮਾਨ ਗੱਡੀ
ਇਹਨੇ ਭਾਈ ਫੋਨ ਨਹੀਂ ਪਹਿਲਾਂ ਚੱਕਿਆ, ਬਾਅਦ ਚ ਇਹਨੇ ਆਪ ਹੀ ਫੋਨ ਲਾ ਲਿਆ।
ਲਿਆਈ। ਹਾਂ
ਮੈਂ ਕੱਲ ਨੂੰ ਕੱਲ ਨੂੰ ਨਹੀਂ ਆਉਂਦੀ।
ਫਿਰ ਅਸੀਂ ਜਸ਼ਨੇ ਨੂੰ ਲਾਇਆ।
ਹਾਂ,
ਜਸ਼ਨਾ ਕਹਿੰਦਾ ਮਾਮੀ ਵੀ ਉਹ ਤਾਂ ਮਿਲ ਗਈ ਆ ਕੇ। ਮੈਂ ਕਿਹਾ ਉਹ ਤਾਂ ਸਾਨੂੰ ਹੈਪੀ ਭੈਣੇ ਨੇ ਦੱਸਤਾ ਵੀ ਮਿਲ ਗਈ।
ਆ ਦੇ ਆ ਦੇ ਆ ਦੇ, ਹੱਸ ਰਹੀ ਹੈ ਰੇ, ਹੱਸ ਰਹੀ ਹੈ।
ਤੇ ਜਸ਼ਨਾ ਕਹਿੰਦਾ ਮਾਮੀ ਆਪ ਹੀ ਮੰਮੀ ਅੜੀ ਹੋਈ ਆ, ਲੈ ਜਾਓ, ਕਹਿੰਦਾ ਇੱਥੇ ਬਾਲਣ ਬਾਲਣ ਕਰੀ ਜਾਂਦੀ ਆ।
ਹਾਂ
ਚੱਕ ਲਾ।
ਫਿਰ ਅਸੀਂ ਗੱਡੀ ਉਧਰ ਨੂੰ ਪਾ ਲਈ।
ਮੈਂ ਕਿਹਾ ਚੱਲ ਨੂੰ ਅੱਜ ਲੈ ਕੇ ਹੀ ਆਉਣੇ ਆ। ਪਹਿਲਾਂ ਅਸੀਂ ਆਉਣਾ ਨਹੀਂ ਸੀ, ਮੈਂ ਕਿਹਾ ਨਹੀਂ ਹੁਣ ਜਾਣੇ ਹੀ ਆ, ਇਹਨੂੰ ਲੈ ਕੇ ਹੀ ਆ ਅੱਜ। ਦੇਖ ਲਾ ਲੈ, ਆਏ ਕਿਹੜੇ ਜਾਂਦੀ ਆ ਉੱਥੋਂ ਕੁਛ ਨਾ ਕੁਛ ਮੰਮੀ ਦਾ ਚੱਕ ਲਿਆਉਂਦੀ ਆ। ਹੁਣ ਪਰਸ ਲਿਆਈ ਉਹਦਾ ਵਿਚਾਰੀ ਦਾ ਮੰਮੀ ਦਾ।
ਮੰਮੀ ਕਹਿੰਦੀ ਵੀ ਮੇਰੇ ਕੋਲ ਪਿਆਈ ਆ, ਮੈਂ ਯੂਜ਼ ਨਹੀਂ ਕਰਨਾ ਵੀ ਤੂੰ ਤਾਂ ਆਉਂਦੀ ਜਾਂਦੀ ਰਹਿੰਦੀ ਆ, ਲੈ ਜਾ।
ਆ
ਹੋਰ ਸਾਰੇ ਠੀਕ ਸੀ?
ਸਾਰੇ ਵਧੀਆ।
ਇਹਦਾ ਮੁੱਕਰ ਗਈ ਸੀ ਇਹ ਵੀ, ਕਹਿੰਦੀ ਮੈਂ
ਐਵੇਂ ਛੱਡੋ ਯਾਰ, ਬਾਹਲਾ ਝੂਠ ਬੋਲਦਾ ਇੰਦਰ।
ਆਏ ਕਿਵੇਂ ਮੁੱਕਰ ਜੂਗੀ ਦੱਸ ਪਹਿਲਾਂ। ਹਾਂ, ਐਵੇਂ ਝੂਠ ਬੋਲੀ ਜਾਂਦਾ, ਆਏ ਕਿਵੇਂ ਮੁੱਕਰ ਜੂਗੀ?
ਆਉਣਾ ਤਾਂ ਸੀਗਾ ਹੀ।
ਚੰਗਾ ਜੇ ਤੂੰ ਨਾਲ ਹੁੰਦੀ ਫੇਰ ਤੂੰ ਦੇਖਦੀ।
ਨਹੀਂ ਨਹੀਂ।
ਇਹਦਾ ਉੱਥੇ ਆ ਕੇ ਗੇਟ ਫੜ ਲਿਆ ਨੇ ਤਾਂ ਗੇਟ ਜਦੋਂ ਚੜਨ ਲੱਗੀ ਕਹਿੰਦੀ ਮੈਂ ਨਹੀਂ ਜਾਣਾ।
ਜਵਾਬ ਨਹੀਂ ਸੀ ਨਾ, ਮੈਂ ਵੀ ਗੇਟ ਫੜ ਲਈ।
ਇਹਦਾ ਗੱਡੀ ਚੋਂ ਐ ਬੂਟ ਲਾ ਕੇ ਐ ਮਾਰੇ ਨੇ ਉਧਰ, ਬੂਟ ਜਾ ਕੇ ਡਿੱਗ ਪਿਆ ਘੀਰੇ ਤੇ ਜਿਹੜਾ ਮੂਹਰੇ ਪਾਥੀਆਂ ਵਾਲਾ।
ਕਿਉਂ ਵੇਖਿਆ?
ਜਾਣ ਕੇ ਕਰਦਾ।
ਹੋਰ ਫਿਰ ਬੂਟ ਬਦਲਾਏ, ਨਹੀਂ ਬਦਲਾਏ ਤਾਂ ਕਹਿ।
ਇਹ ਤਾਂ ਮੈਂ ਮੰਗਾਏ ਸੀ ਜਿਹੜੀ ਮੈਂ ਉਦੋਂ ਜੁੱਤੀ ਪਾ ਕੇ ਗਈ, ਇੱਥੋਂ ਜੁੱਤੀ ਪਾ ਕੇ ਗਈ, ਸੌਲੀ ਵੜਨ ਲੱਗੀ, ਜੁੱਤੀ ਟੁੱਟ ਗਈ।
ਹਾਂ।